ਨਾ ਫਿੱਟ ਲੱਗੇ।
ਕੋਈ ਮਾਰ ਕੇ ਖੀਰ ਨਹੀਂ ਖਵਾਉਣੀ, ਪਹਿਲਾਂ ਦਿਖਾ ਉਹਨਾਂ ਨੂੰ।
ਹਾਂ,
ਰੱਬ ਵਰਗੀ ਗੱਲ ਕਰ ਜੇ ਵੇਚਣੀ ਹੈ ਤੜਕੀ ਦੇਖੋ ਆ ਕੇ ਜਾਉ, ਜਿਆਦੇ ਸਾਨੂੰ ਟਾਈਮ ਨਹੀਂ।
ਦੁੱਗਣੇ ਲਾਵਾਂਗਾ ਬਸ।
ਪੂਰਾ 18,000 ਦਿੰਨੇ ਆ, ਨਾ ਬਹੁਤੀਆਂ ਗੱਲਾਂ ਕਰੀਏ ਨਾ ਵੀਡੀਓ ਬਣਾਈਏ ਜਿਆਦੇ। ਪੱਠ ਦਾ ਲੱਖਾਂ ਰੁਪਈਏ ਦਾ ਮਾਲ ਖਰੀਦਣੇ ਬੰਦਿਆਂ ਨੇ, ਮਰਵਾਉਣੇ ਨੇ, ਜੁੱਤੀਆਂ ਨਹੀਂ ਖਾਣੀਆਂ ਕਿਸੇ ਦੇ।
ਜਿੰਨੇ ਸਾਨੂੰ ਆਫਰ ਆ ਅਸੀਂ ਉਹਨੇ ਲਾ ਸਕਦੇ ਹਾਂ ਬਸ।
ਇਹ ਇੱਥੇ ਪਰ ਬਸ
ਬੱਚਾ ਕਿਹੜਾ
ਖੜ ਜਾ
ਲੈ ਦੇਖ, ਇਹ ਬੱਚਾ ਹੋਰ ਦਾ, ਇਹਦਾ ਗੱਡੀ ਚ ਆ।
ਆ ਗਿਆ ਬੱਚਾ?
ਇਹ ਠੋਕੜੀ, ਇਹ ਬੱਚਾ ਇਹਦਾ ਹੈ ਜੀ।
ਆ ਜਿਹੜਾ
ਖੜ ਜਾ ਖੜ ਜਾ।
ਹਾਂ, ਆ ਲਓ ਜੀ।
ਇਹਦੀ ਆ। ਅੱਛਾ, ਇਹਦੀ ਬੱਟ
ਇਹਦਾ ਬੱਕਰਾ ਜੀ
ਅਰੇ ਇੰਨੇ ਇੰਨੇ।
ਆ ਰਿਹਾ।
ਆ ਕਾਲਾ
ਕਾਲਾ। ਇਹ ਇੱਕ ਉਹਦਾ ਬੱਚਾ ਜੀ, ਉਹ ਗੱਡੀ 'ਚ ਆ।
ਕਿਹੜੀ ਦਾ?
ਕਿਹੜੀ ਆ? ਇਹਦਾ ਲਾਲ ਦਾ
ਆ ਇਹ ਲਾਲ ਦਾ ਭਲੂਣ ਸੂਈ ਹੈ ਵੀ।
ਤੂੰ ਸਾਨੂੰ ਉਹ ਭਲੂਣ ਸੂਹੀ ਦਾ ਬੱਚਾ ਦਿਖਿਆ ਪਹਿਲਾਂ, ਉਹਦੀ ਲੋਟੀ ਖੋਲ।
ਗੱਡੀ 'ਚ ਜਾ ਫਿਰ ਲਿਆ ਲਾ ਕੇ ਮੁੰਡਿਆ ਓਏ।
ਵੀ ਪੱਠ ਲਾਲ ਲੋਹੀ ਹੈ ਇਹਦੇ ਨਾਲ
ਖੜ ਜਾ ਉਹ ਕਿਉਂ ਮੜੀਆਂ ਸੁਨੱਖੀਆਂ ਵੀ ਲੈਣੀਆਂ ਨੇ ਕੰਨਾਂ ਕੁੰਨਾਂ ਦੀਆਂ।
ਆ ਮੰਤਰ ਲਾਈ ਆਪਣਾ।
ਐ ਆਪਾਂ ਕੱਚਾ ਕੰਮ ਨਹੀਂ ਕਰਨਾ, ਡੰਗਰ ਸੁਨੱਖੇ ਲੈ ਕੇ ਦਵਾਂਗੇ।
ਜਿਵੇਂ ਦੇ ਜੀ।
ਦੰਦ ਪੂਰੇ ਵਧੀਆ ਦੰਦ ਨੇ, ਕੋਈ ਹੱਲੇ ਨਵੇਂ ਦੰਦੀ
ਫਰੈਸ਼ ਦੰਦ ਜਵਾਨ ਹੈ, ਦੇਖ ਲਈ।
ਆ। ਦੇਖ ਲੈ ਬੱਚਾ ਦਿਖਾਈ ਬਾਈ, ਬੱਚਾ ਲਿਆ ਦਾ
ਗੁਰਾਂ ਦੇ ਦੇ। ਆ ਲਓ ਜੀ, ਆ ਪੱਠ ਇਸੇ ਦੀ ਹੇਜੂ।
ਇਹਦੀ ਹੈ।
ਇਹਦੀ ਪਤਾ ਹੀ ਆ।
ਖੜ ਜਾ ਖੜ ਜਾ ਖੜ ਜਾ, ਪਰਾਂ ਹੋ ਜਾ ਬੱਬੂ
ਬਾਕੀ ਨਿਰਾ ਭਰਾ ਸਾਡੇ ਦੇ ਤੈਨੂੰ ਕੋਈ ਕਈ ਵਾਰੀ ਸਾਡੇ ਤੋਂ ਵੀ ਮਿਸਟੇਕ ਹੋ, ਜਿਹੜੀ ਤੁਹਾਡੇ ਪਸੰਦ ਨਾ ਹੋਵੇ ਉਹਨੂੰ ਕਹਿ ਦਿਓ ਜੀ ਨਹੀਂ।
ਬਾਈ। ਜੇ ਤੁਹਾਨੂੰ ਨਕਾਤ ਲੱਗੇ ਸਾਨੂੰ ਜਵਾਬ ਦੇ ਦਿਓ।
ਹਾਂ ਬਸ,
ਹਾਂ,
ਕਿਉਂ ਜੀ?
ਜਿਹੜੀ ਚੀਜ਼ ਨਾ ਫਿੱਟ ਲੱਗੇ।
ਕੋਈ ਮਾਰ ਕੇ ਖੀਰ ਨਹੀਂ
ਦੇਖਤਾ ਆ
ਹਾਂ,
ਖਵਾਉਣੀ, ਪਹਿਲਾਂ ਦਿਖਾ ਉਹਨਾਂ ਨੂੰ ਦਿਖਾ। ਆ ਲਵੇ ਲੱਗ ਕੇ ਥਣ ਚੱਡਾ ਦੇਖੋ ਜੀ। ਸਾਡੇ ਦਾ ਪਾਸਾ ਠੁਕਵੀਂ ਚੱਡੀ ਦੀ ਪਾਠਾ, ਟੁੱਟਮਾ ਚੱਡਾ ਨਹੀਂ ਹੈਗਾ ਇਹਦਾ, ਫਸੀ ਖੜੀ ਹੈ। ਕੈ ਰੁਪਈਆਂ ਦੀ ਆ ਬਾਈ ਇਹ?
ਦਾਰੂ ਜਿੰਨੇ ਕੁ ਦੀ ਲੱਗਦੀ ਆ।
ਨਾ ਦੱਸ।
28,000 ਰੁਪਏ ਦਾ।
ਇੱਕ ਦਾ ਪੁੱਛਿਆ, ਦੋ ਦਾ ਨਹੀਂ।
ਇੱਕ ਦੀ ਦੱਸਿਆ
ਬੱਚਾ ਤਾਂ ਇੱਕ ਹੈ ਨਾਲ, ਛੋਟੀ ਪੱਠ ਹੈ,
ਫਿਰ ਇੱਕ ਜੇ ਇੱਕ ਦੱਸਾਂ, ਇੱਕ ਹੁਣ ਇੱਕ ਤਾਂ ਮੈਂ ਦੇਣਾ ਰਹਿ ਗਿਆ ਨਾਲ, ਜਾਂ ਤਾਂ ਮੈਂ ਦੇਣਾ ਹੋਵੇ।
ਕੋਈ ਰੱਬ ਵਰਗੀ ਗੱਲ ਕਰ ਜੇ ਵੇਚਣੀ ਹੈ ਤੜਕੀ ਦੇ ਇੱਥੋਂ।
ਦੁੱਗਣੇ ਲਾਵਾਂਗਾ।
ਦੁੱਗਣੇ ਦਾ ਕਾਨੂੰਨ ਤਾਂ ਨਾ,
ਨਹੀਂ ਦੁੱਗਣੇ ਨਾ, ਦੁੱਗਣੇ ਆ।
ਦੁੱਗਣੇ ਨੇ।
ਦੁੱਗਣੇ ਦਾ ਕਾਨੂੰਨ 14-14,000 ਨੂੰ ਕਿੱਥੋਂ ਮਿਲਦੀਆਂ ਬੱਚੇ ਵਾਲੀਆਂ ਬੱਕਰੀ?
14 ਤਾਂ ਅਸੀਂ ਲਾਏ ਨਹੀਂ ਤੈਨੂੰ,
ਚੱਲ ਇੱਕ ਫਿਰ ਇੱਕ ਚ 1000 ਵੱਧ ਪਾ ਦਿਆਂਗੇ, 1000 ਵੱਧ ਪਾ ਦਿਆਂਗੇ ਇੱਕ ਢੇਰੀ ਚ।
ਉਹ ਕਹਿ ਰਿਹਾ ਨਾ ਦੁੱਗਣੇ, ਮੈਂ 28 ਨੂੰ ਕਿੱਥੇ। ਪੱਕਾ ਜਿਹਾ ਮੁੱਲ ਆ ਹੁਣ
14 ਨਹੀਂ ਲਾਏ, 14 ਨਹੀਂ ਲਾਏ,
ਤੂੰ ਆਪ ਹੀ ਕਹਿ ਯਾਰ
ਬਸ, ਤੁਸੀਂ ਕਹਿਣਾ ਫਿਰ ਕਹੋ।
14 ਨਹੀਂ ਲਾਏ ਤੈਨੂੰ ਪੱਕਾ ਮੁੱਲ ਲਾ ਕੇ ਜਾਊਂ, ਜ਼ਿਆਦੇ ਸਾਨੂੰ ਟਾਈਮ ਨਹੀਂ।
ਹਾਂ,
ਬਸ।
ਪੂਰਾ 18,000 ਦਿੰਨੇ ਆ, ਨਾ ਬਹੁਤੀਆਂ ਗੱਲਾਂ ਕਰੀਏ ਨਾ ਵੀਡੀਓ ਬਣਾਈਏ ਜ਼ਿਆਦੇ।
ਕੋਈ
ਪੱਠ ਦਾ ਜਿੰਨਾ ਕੁ ਦੀ ਇਹਦਾ ਬੇਟਾ ਹੈ
ਰਾਜ ਬਾਬਾ
ਲਿਜਾਣੀ ਆ 26,000 ਦੀ ਲਿਆ।
ਜਿਹੋ ਜਿਹਾ ਕੋਈ ਨਹੀਂ ਨਹੀਂ ਨਹੀਂ, ਜਦ ਉਹਨਾਂ ਨੇ ਰੱਬ ਵਰਗਾ ਭਰੋਸਾ ਹੀ ਸਾਡੇ ਤੇ ਸਿੱਟਤਾ।
ਨਹੀਂ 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 ਨਹੀਂ,
ਆਪਾਂ ਤੇਰੀ ਗੱਲ ਨਾਲ ਸਹਿਮਤ ਆ, ਫਿਰ ਆਪਾਂ ਨੂੰ ਵੀ ਭੋਗ ਭਰਦੀ ਆ।
ਜਿੰਨੀ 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 ਸਾਨੂੰ ਆਫਰ ਆ ਅਸੀਂ ਉਹਨੇ ਲਾ ਸਕਦੇ ਹਾਂ ਬਸ।
ਲੱਖਾਂ ਰੁਪਈਆਂ ਦਾ ਮਾਲ ਖਰੀਦਣਾ ਬੰਦਿਆਂ ਨੇ, ਮਰਵਾਉਣੇ ਨੇ, ਜੁੱਤੀਆਂ ਨਹੀਂ ਖਾਣੀਆਂ ਕਿਸੇ
ਨਹੀਂ ਠੀਕ ਆ, ਆਪਾਂ ਤੁਹਾਨੂੰ ਕਹਿੰਦੇ ਨਹੀਂ,
ਛੋਟੀ ਹੈ,
ਦੇ ਥਾਂ ਤੋਂ।
ਨਹੀਂ, ਸਾਲ ਨਾਲ ਤਿੰਨ ਰੱਖ ਲਾਂਗੇ, ਸਾਲ ਨਾਲ ਤਿੰਨ ਰੱਖ ਲਾਂਗੇ, ਸਾਲ
ਸਮਝ ਗਿਆ ਮੈਂ ਤੇਰੀ ਗੱਲ ਨਾਲ।
ਛੋਟੀ ਹੈ।
ਨਾਲ।
ਨਾ ਕੋਈ ਗੱਲ
ਦੇ ਦੇ।
ਨਹੀਂ ਹੁੰਦੀ ਤਾਂ ਦੇ।
ਲਾ ਨੇੜੇ।
18.5 ਦੀ, 19 ਦੀ ਦਿੰਨਾ।
25,000 ਦੀ ਪੱਠ ਲੈ ਜਾ।
ਉਹ ਨਹੀਂ, ਐਵੇਂ ਤੂੰ ਤਾਂ ਹੋਰ ਗੱਲਾਂ ਚ ਪਏ।
ਪੂਰੀ 20 ਦੀ ਪਾਉਣਾ।
ਜਾ ਲੈ ਜਾ।
ਜਾ ਵੀ ਆ।
ਆ ਜਾ।
ਲਿਖ 20 ਦੀ, ਰਾਜੂ ਬਾਬੇ ਤੋਂ ਲਈ ਆ 20,000 ਦੀ ਪੱਠ ਲਿਖ। ਇਕੱਠੀਆਂ ਫੇਰ ਕਰਾਂਗੇ ਆਪਾਂ, ਘੰਟਾ ਲਾ ਦਾਂਗੇ ਇਕੱਠੀਆਂ ਕਰਦੇ, ਖੜੀ ਰਹਿਣ ਦੇ।
ਆਹੋ, ਖੜੀ ਰਹਿਣ ਦੇ, ਕੋਈ ਨੀ।
50 ਪੂਰੀਆਂ ਹੋਈਆਂ ਜਾਂ ਤਾਂ ਫਿਰ ਇਕੱਠੀਆਂ ਕਰਾਂਗੇ।
ਉਹ ਦੋ ਦੀਆਂ।
ਇੱਕ ਜੀ ਇੱਕ।
ਉਹ
ਦੋ ਹੋਰ ਕੱਢ ਲੈ, ਇੱਕ ਦੋ ਇੱਥੋਂ।
ਰੇੜਸੀ ਕਰ।
ਲੈ ਲੈ ਲੈ, ਜਿਹੜੀਆਂ ਜਿਹੜੀਆਂ ਸੂਈਆਂ ਵੀ।
ਇਹਨੇ ਨੇ ਤੈਨੇ।